ਤੇ ਅਸੀਂ ਆਖ ਕਹਿੰਦੇ ਚਲੋ ਵੀ ਗਰੀਬ ਘਰ ਦੇ ਕੁੜੀ ਆ ਵੀ ਚਲੋ ਵੀ ਘਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਹੈ ਮੈਨੂੰ ਕਹਿੰਦੀ ਮਾਪਿਓ ਮਰਿਆ ਹੋਇਆ ਹੈ ਮੇਰਾ ਤੇ ਮੈਂ ਫਿਰ ਕੋਈ ਗੱਲ ਨਹੀਂ ਵੀ ਚਲੋ ਮਾਪਿਓ ਇਹ ਵੀ ਹੁੰਦਾ ਸੋਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ ਸੋਰਸਿੰਗ ਵਾਲੇ ਸਾਡੇ ਫੇਰੇ ਹੋਵੇ ਜੀ ਹਾਂਜੀ ਘਰ ਦਾ ਰਿਦ ਵਿੱਚ ਫੇਰੇ ਹੋ ਕੇ ਤੇ ਉਹਦੋਂ ਮੁੜ ਕੇ ਵਿੱਚੋਲੇ ਨੇ ਰੋਲਾ ਪਾ ਲਿਆ ਸਾਡੇ ਕਹਿੰਦਾ ਵੀ ਮੈਂ ਤਾਂ ਇਹ ਨਹੀਂ ਲੈਣੇ ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸੋ ਇਹ ਰਹੀ ਤੁਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦਿਓ ਹਾਂਜੀ ਨਸ਼ੇ ਚ ਨਿਕਲੇ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀਏ ਇੱਕ ਦਾਹਨਾ ਨੂਰ ਛੜਿਆ ਹੋਇਆ ਸੀਗਾ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲਟ ਸੀਗਾ ਇੱਕ ਚੈਨ ਸੀਗਾ ਇੱਕ ਵਿੱਚ ਲੌਕਟ ਪਾਇਆ ਹੋਇਆ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਤਿੰਨ ਦਿਨ ਕਵੱਡੀ ਮੇਰੇ ਨਾਲ ਪੀੜ ਹੋਈ ਤਾਂ ਮੈਂ ਬਿਠੀ ਸੀ ਤੇ ਜਦ ਮੈਂ ਪੱਟੇ ਦੇ ਤੁਰ ਕਰ ਮੈਂ ਇਹ ਕਰਦੀ ਹਾਂ ਅੰਦੀ ਕੁਛ ਨਹੀਂ ਗੋਲੀ ਖਾਣ ਲੱਗ ਗਈ ਮੇਨਵਾਦੀ ਮੈਂ ਗੋਲੀ ਖਾਣ ਲੱਗ ਪਟਾਈ ਮੈਂ ਤੁਮੀ ਕਾ ਮੈਂ ਨਹੀਂ ਖਾਣੀ ਗੋਲੀ ਤੇ ਮੈਂ ਲੱਤ ਪੀੜ ਕਰਦੀ ਮੈਂ ਆਪੇ ਮੇਰੇ ਮਾਂ ਨੂੰ ਜਿੰਨਾ ਤੱਕ ਇਹਨਾਂ ਨੂੰ ਬੋਲਣ ਕੋਆ ਦਿੱਤਾ ਆ ਕੇ ਤੇ ਮੈਂ ਬਟਨ ਟਨ ਪੀੜੇ ਟਾਈਮ ਤੇ ਮੰਜੀ ਤੇ ਡੇਗ ਪਈ ਮੈਂ ਬਟਨ ਟਨ ਮੈਂ ਸੁਖਦੇਵ ਸਿੰਘ ਜੀ ਪਿੰਡ ਰੁਕਨੇ ਵਾਲੇ ਦਾ ਹਾਂ ਜੀ ਸੁਖਦੇਵ ਸਿੰਘ ਤੇ ਪਹਿਲਾਂ ਰਹਿੰਦੇ ਸੀ ਕੀ ਗੱਲ ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ ਕੋਟਕਪੂਰੇ ਸਾਨੂੰ ਮਤਲਬ ਕੀ ਇਹਨਾਂ ਨੇ ਕੁੜੀ ਦਿਖਾਈ ਜੀ ਵੇਖਾ ਵਿਖਾਈ ਹੋ ਗਿਆ ਸੀ ਹਾਂਜੀ ਪਹਿਲਾਂ ਵਿਆਹ ਹੋਇਆ ਸੀ ਕਿੱਥੇ ਹੋਇਆ ਸੀ ਇੱਥੇ ਪਹਿਲਾਂ ਜੀ ਹਾਂ ਪਹਿਲਾਂ ਵਿਆਹ ਮੇਰਾ ਉੱਥੇ ਝੋੜ ਖੜੇ ਹੀ ਹੋਇਆ ਸੀ ਜੀ ਹਾਂਜੀ ਉਹਦਾ ਤਲਾਕ ਹੋ ਗਿਆ ਸੀਗੇ ਇਹ ਦੂਜਾ ਵਿਆਹ ਸੀਗੇ ਮੇਰੀ ਉਮਰ ਟੱਪਦੀ ਜਾਂਦੀ ਸੀਗੀ ਮੈਂ ਆਖਿਆ ਵੀ ਚਲੋ ਮੈਂ ਬਾਹਰ ਰਹਿਣਾ ਵੀ ਮਤਲਬ ਕੀ ਬਾਹਰ ਜੌਬ ਕਰਦਾ ਜੀ ਮੈਂ ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ ਦੱਥਾ ਨਹੀਂ ਗਈ ਕੁਝ ਵੀ ਹੈ ਨਹੀਂ ਗਈ ਸਾਡੇ ਕੋਲ ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਹੈ ਗਈ ਸ਼ਾਮ ਦਾ ਹੈ ਗਈ ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁੱਤੇ ਕਰਾਉਣੇ ਆ ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਆਰੋ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ ਵੀ ਆ ਜਾਓ ਤੁਸੀਂ ਤੁਹਾਨੂੰ ਕੁੜੀ ਵਿਖਾ ਦਿੰਨੇ ਆ ਸਾਨੂੰ ਕੁੜੀ ਵਿਖਾ ਦਿੱਤੀ ਜੀ ਉਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ ਵੀ ਚਲੋ ਵੀ ਕਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਮੈਨੂੰ ਕਹਿੰਦੀ ਵੀ ਮਾਪਿਓ ਮਰਿਆ ਹੋਇਆ ਮੇਰਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਮਾਪਿਓ ਇਹ ਵੀ ਹੁੰਦਾ ਸੋਹਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ ਛੁੱਟੀ ਆਉਣਾ ਹੁੰਦਾ ਈ ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ ਤੇ ਮੈਂ ਜੀ ਜਿਹੜਾ ਵੀ ਕੋਈ ਸੋਨਾ ਬਾਰੋ ਬਣਾ ਕੇ ਲੈ ਕੇ ਆਇਆ ਸੀ ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ ਦੋ ਗੱਡੀਆਂ ਗਈਆਂ ਸੀ ਕਿ ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਤੇ ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲੋ ਜੀਰੇ ਗਏ ਜੀ ਉੱਥੋਂ ਇਹਦਾ ਭਰਾ ਭੱਜ ਗਿਆ ਜੀ ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ ਉਹ ਕਹਿੰਦਾ ਵੀ ਮੈਂ ਮਾਰਗ ਤੇ ਪਹੁੰਚ ਗਿਆ ਤੇ ਫਿਰ ਮੇਰੇ ਸਾਡੇ ਆਪ ਦੇ ਜਿਹੜੇ ਜੀ ਸੀਗੇ ਰਿਸ਼ਤੇਦਾਰ ਸੀਗੇ ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਨੇ ਆ ਸੋਰ ਸਿੰਘ ਵਾਲੇ ਸਾਡੇ ਫੇਰੇ ਹੋਗੇ ਜੀ ਹਾਂਜੀ ਗੁਰਦਾਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਸਾਡੇ ਨਾਲ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦੋ ਫੇਰੇ ਸਾਡੇ ਹੋ ਗਏ ਸੀ ਕਿ ਜਦੋਂ ਤੁਰ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ ਕਿੰਨੇ ਦਿੱਤੇ ਉਦੋਂ ਜੀ 15000 ਰੁਪਇਆ ਲੋ ਦਿੱਤਾ ਸੀਗਾ ਜੀ ਤੇ ਮਤਲਬ ਕਿ 70000 ਰੁਪਇਆ 85000 ਰੁਪਇਆ ਟੋਟਲ 85000 ਰੁਪਇਆ ਦਿੱਤਾ ਹੀ ਇਹਨੂੰ ਲੱਖ ਰੁਪਏ ਦੀ ਮੰਗ ਸੀ ਹਾਂਜੀ ਲੱਖ ਰੁਪਏ ਦੀ ਮੰਗ ਸੀਗੀ ਜਿੰਦੀ ਹਾਂਜੀ ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲਾਇਆ ਜੀ ਘਰੇ ਜੋ ਛਕਣ ਵਿਹਾਰ ਹੋਇਆ ਜੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸਹੀ ਹੋਇਆ ਜੀ ਫਿਰ ਉਦੋਂ ਮੁੜ ਕੇ ਮੇਰੇ ਸੰਡੂ ਨੇ ਤੇ ਮੇਰੀ ਸਾਲੀ ਹਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਹੈ ਵੀ ਮੇਰੀ ਘਰ ਵਾਲੀ ਬਿਮਾਰ ਆ ਮੇਰੇ ਸੰਡੂ ਜੀ ਕਹਿੰਦੇ ਗੁਰਪ੍ਰੀਤ ਸਿੰਘ ਦੀਪੂ ਨਾਮ ਆਈ ਹੁੰਦਾ ਵੰਡੀ ਦਾ ਰਹਿਣਾ ਲਾਈ ਤੇ ਫਿਰ ਉਦੋਂ ਮੁੜ ਕੇ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ ਉਹਨੂੰ ਜਵਾਬ ਮਿਲ ਗਿਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਉਹਨਾਂ ਨੂੰ ਫਿਰ 2000 ਰੁਪਏ ਇੱਕ ਛੀਕੇ ਕੋਲੇ ਕੋ ਉਹਨਾਂ ਕੋ ਪਿਆ ਸੀਗਾ ਇਹ ਦੇ ਦਿੱਤਾ ਜੀ ਫਿਰ ਜਦੋਂ ਕੁੜੀ ਨੂੰ ਲੈ ਗਏ ਨੇ ਉਦੋਂ ਮੁੜ ਕੇ ਭੇਜ ਦੇ ਨਹੀਂ ਗਈ ਇੱਥੇ ਕੀ ਕਰਦੇ ਸੀ ਕਿ ਉਹ ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਇਹਨੂੰ ਦਵਾਈ ਲਿਆ ਸਤ ਮੈਨੂੰ ਦਵਾਈ ਲਿਆ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ 2 2 3 3 ਘੰਟੇ ਬਾਥਰੂਮ ਚ ਨਹੀਂ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ ਕੋਈ ਲਿਖਿਆ ਵੀ ਨਸ਼ਾ ਹਾਂਜੀ ਨਸ਼ੇ ਚ ਨਿਕਲਿਆ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹਾਂ ਦਾ ਨੋਟ ਛੜਿਆ ਹੋਇਆ ਸੀਗਾ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਦੇ ਤੁਹਾਨੂੰ ਦੇ ਕੇ ਫਰਾਰ ਹਾਂਜੀ ਸਾਨੂੰ ਦੇ ਕੇ ਫਰਾਰ ਹੋ ਗਈ ਜੀ ਰਾਤ ਦੇ ਸਮੇਂ ਹੀ ਇਹ ਰਾਤ ਦਾ ਕੁਛ 2:30-3 ਦਾ ਟਾਈਮ ਸੀਗਾ ਹੀ ਉਦੋਂ ਮਾਤਾ ਜੀ ਜਾਗਦੇ ਸੀ ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕੱਦੂ ਦੀ ਸਬਜ਼ੀ ਲਿਆ ਦੇ ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੁੜ ਕੇ ਸਾਨੂੰ ਇਹ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਹੀ ਸਾਮਾਨ ਚੁੱਕ ਕੇ ਰਫੂ ਚੱਕਰ ਹੋ ਗਿਆ ਹਾਂਜੀ ਰਫੂ ਚੱਕਰ ਹੋ ਗਈ ਜੀ ਉਹਦੇ ਹਾਂਜੀ ਮੇਰਾ ਗੋਲਡ ਸੀਗਾ ਹੀ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲੈਟ ਸੀਗਾ ਇੱਕ ਚੈਨ ਸੀਗਾ ਇੱਕ ਵਿੱਚ ਲੋਕਟ ਪਾਇਆ ਹੋਇਆ ਵੈ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਹੁਣ ਪੁਲਿਸ ਉਹਦੇ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰ ਦਿੱਤਾ ਜੀ ਸਾਡੀ ਇਹੀ ਮੰਗ ਹੈ ਜੀ ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਨਾਂ ਦੇ ਤੇ ਸਖਤ ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੁਹਾਡਾ ਬਲਜੀਤ ਕੋਰ ਜੀ ਬਲਜੀਤ ਕੋਰ ਕਿੱਥੋਂ ਦਾ ਰਹਿਣ ਵਾਲਾ ਹੈ ਰੁਕਣੇ ਪੇਮ ਵੀ ਤੋਂ ਹਾਂ ਕੀ ਗੱਲਬਾਤ ਹੈ ਗੱਲਬਾਤ ਇਹੋ ਹੀ ਹੋਈ ਹੈ ਜਿਸ ਵਿਆਹ ਕੇ ਲਿਆਂਦਾ ਮੁੰਡੇ ਨੂੰ ਉਥੋਂ ਤੇ ਸੁਰਸੋਂ ਫੇਰੀ ਦਿੱਤੀ ਨੇ ਕੁੜੀ ਦਾ ਨਾਮ ਕੀ ਸੀ ਕੁੜੀ ਦਾ ਮਨਪ੍ਰੀਤ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਉਹ ਹੈ ਡਗਰੂ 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 ਜੀ ਹਾਂਜੀ ਅੱਛਾ ਜਦੋਂ ਕਿ ਲਾਵਾ ਫਿਰ ਸੁਰਸੋਂ ਲਾਵਾ ਸੁਰਸੋਂ ਕਰਾਂਗੇ ਕੀ ਹੋਇਆ ਹਾਂਜੀ ਕੀ ਹੋਇਆ ਜਦੋਂ ਦੇਖਿਆ ਹੋਇਆ ਕੁਝ ਨੋ ਨਨੇ ਆਖਿਆ ਆਇਆ ਸੀ ਫੇਰੇ ਨੇ ਤੁਸੀਂ ਤਿੰਨ ਮਾੜਾ ਪਾਲੋ ਜਾਂ ਉਹਦੇ ਫੇਰੇ ਕਰਨੇ ਨਹੀਂ ਕਰਨੇ ਨਾ ਉਹਨਾਂ ਧਾਰ ਕੱਟ ਦਿੱਤਾ ਨਾ ਕੁਛ ਸਾਨੂੰ ਦਿੱਤਾ ਸਾਡੇ ਜਿਹੜਾ ਬਾਬੇ ਜੀ ਤੁਹਾਨੂੰ ਹਿੱਦਿਆ ਚ ਨਹੀਂ ਦਿੰਦੇ ਧਾਰ ਕਰਦੇ ਸਫੇਰੇ ਲਈ ਦੋ ਅਸੀਂ ਫੇਰੇ ਲੈ ਲਏ ਕਰੇ ਨਾ ਪਿਤਾ ਨੇ ਦੀ ਮੁੰਡੇ ਫੇਰ ਪੈਸੇ ਦੇਣ ਲੱਗੇ ਨੂੰ ਮੇਚੋਲੇ ਨੂੰ ਤੇ ਉਹਨੇ ਇੰਨੇ ਨਹੀਂ ਲੈਣ ਮੈਂ ਨਹੀਂ ਲੈਣੇ ਆ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ 85000 ਰੁਪਇਆ ਲੱਖ ਵੰਗਦਾ ਸੀ ਅੱਛਾ ਫੇਰ ਅਸੀਂ ਫੇਰ ਘਰੇ ਲੈਣ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੋਲਾ ਪਾਇਆ ਹਾਂਜੀ ਬਰਾਤ ਦੇ ਵਿੱਚ ਹੀ ਪਾਲਿਆ ਕੁੜੀ ਤੋਰਨੀ ਕੁੜੀ ਨਹੀਂ ਸੀ ਤੋਰਨੀ ਫਿਰ ਤੁਸੀਂ ਪੂਰੇ ਨੇ ਪੈਸੇ ਦੇਣੀ ਸਾਨੂੰ ਤੇ ਅਸੀਂ ਤਾਂ ਐ ਥੋੜੇ ਆਖੇ ਸੀ ਤੁਹਾਨੂੰ 1 ਲੱਖ ਰੁਪਏ ਮੰਗਦਾ ਪਿਆ ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ 80000 80000 ਫਿਰ ਕੁੜੀ ਕਰ ਲੈ ਕੇ ਕੁੜੀ ਇਸ ਘਰੇ ਲੈ ਕੇ ਸਗਣ ਵਿਆਹ ਕੀਤਾ ਇੱਥੇ ਕੀ ਕਰਤਾ ਹਾਂ ਇੱਥੇ ਹੁਣੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ ਸਬਜ਼ੀ ਚ ਪਾ ਦਿੱਤੇ ਬੜਾ ਗੋਲਗਾ ਸਾਨੂੰ 3 ਵਜੇ ਮੇਰੇ ਨਾ ਪੀੜ ਹੋਈ ਲੱਟ ਤੇ ਮੈਂ ਬਿਠੀ ਇਹ ਜੱਗਾਂ ਦੇ ਫਟਕੇ ਦੇ ਤੁਰੇ ਫਿਰ ਮੈਂ ਕੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਆਦੀ ਮੈਂ ਗੋਲੀ ਖਾਣ ਲੱਗੀ ਪਤਾ ਨਹੀਂ ਮੈਨੇ ਤਾਂ ਹੀ ਖਾ ਲਾ ਮੈਂ ਮੈਨੇ ਖਾਣੀ ਗੋਲੀ ਤੇ ਮੈਂ ਲਾਟੇ ਪੀਰ ਕਰਦੀ ਮੈਂ ਆਪੇ ਮੇਰੇ ਮਾਨ ਮੈਂ ਗੋ ਜੋ ਮੈਂ ਤੱਕਿਆ ਨਾ ਗੋਲ ਨਾ ਖਵਾ ਦਿੱਤੇ ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡੇਗ ਪੀਂਗ ਤਨੇ ਦਿੱਤ ਪਤਾ ਨਹੀਂ ਲੱਕ ਗਈ ਨੀਂਦ ਆ ਗਈ ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ ਕਿਹੜੇ ਟਾਈਮ ਤੇ ਨੀਂਦ ਆ ਗਈ ਹਾਂਜੀ ਫਿਰ ਅਸੀਂ ਲੈ ਗਈ ਸੋਨਾ ਲੈ ਗਈ ਪੈਸੇ ਕੱਢ ਕੇ ਲੈ ਗਈ ਸੋਨਾ ਤੁਹਾਡਾ ਆਪਣਾ ਸੀਗਾ ਹਾਂ ਬੱਚੇ ਦਾ ਸੀ ਇੱਕ ਲੜੀ ਇਹ ਇਛਾ ਜੀ ਜਸਾਲਾਂ ਬਚੇਦਾ ਸੀ ਉਹ ਵੀ ਲੈ ਗਈ ਉਹ ਵੀ ਸਾਰਾ ਲੈ ਗਈ ਐਸੇ ਕਿੰਨੇ ਕੱਢੇ ਐਸੇ 3000 ਰੁਪਏ ਗਏ ਕਸੀ ਮੜੂਏ ਚ 7000 ਰੁਪਏ ਉਹ ਲੈ ਗਈ ਪ੍ਰਾਰਭ ਪ੍ਰਾਰਭ ਉਹ ਕੀ ਮੰਗੇ ਤੁਹਾਡੀ ਹੁਣ ਸਾਡੀ ਇਹ ਆ ਨੰ ਗਵਰਨਮੈਂਟ ਹੈ ਫਾਰਬਿੰਗ ਦੇ ਫਾਰਬਿੰਗ ਬਹੁਤ ਸਖਤ ਹੋਵੇ ਉਹਨਾਂ ਤੇ ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜਦੇ ਹੋਏ ਅਸੀਂ ਕੁੜੀ ਨਹੀਂ ਰੱਖਣੀ ਉਹ ਤੈਨੂੰ ਦੱਸਾਂ ਜੇ ਅਖਣ ਕੁੜੀ ਲੈ ਲੋ ਜਾਂ ਕਿਸ ਤਰ੍ਹਾਂ ਕੁੜੀ ਨਹੀਂ ਰੱਖ ਧੋਖਾ ਤਾਂ ਨਹੀਂ ਕੀਤਾ ਤੁਹਾਡੇ ਧੋਖਾ ਬਹੁਤ ਸਾਡੇ ਨਾਲ ਕੀਤਾ ਉਹਨਾਂ ਨੇ 嗯。Mm.